ਤੁਸੀਂ ਦੇਖ ਰਹੇ ਹੋ ਜੀ ਪਿੰਡ ਸੰਗਤੀਵਾਲਾ ਵਿਖੇ ਜੋ ਕਿ ਸੜਕ ਦੇ ਨਾਲ ਨਾਲ ਲੋਕ ਟਾਇਲ ਪਾਈ ਜਾ ਰਹੀ ਹੈਗੀ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਸੰਗਤੀਵਾਲਾ ਤੋਂ, ਜੋ ਕਿ ਵਿਕਾਸ ਕਾਰਜ ਪੂਰੇ ਜ਼ੋਰਾਂ ਤੇ ਚੱਲ ਰਹੇ ਨੇ ਜੀ। ਦੇਖ ਸਕਦੇ ਹੋ ਤੁਸੀਂ ਜੋ ਕਿ ਕੰਮ ਚੱਲ ਰਿਹਾ ਪਿੰਡ ਸੰਗਤੀਵਾਲਾ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ, ਜੋ ਪਿੰਡ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ, ਇਹਨਾਂ ਬਾਰੇ ਜਾਣਕਾਰੀ ਦਿਓ। ਜੋ ਲੋਕ ਟਾਇਲ ਪੈਣ ਲੱਗ ਰਹੀ ਹੈ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਪੈਣੀ ਹੈ ਜੀ ਇਹ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਕਿਰਪਾ ਨਾਲ ਸਾਡੇ ਪਿੰਡ ਵਿੱਚ ਚਾਲੀ ਲੱਖ ਰੁਪਇਆ ਹੁਣੀ ਗ੍ਰਾਂਟ ਆਈ ਹੈ, ਜਿਹਦੇ ਵਿੱਚੋਂ ਵੀਹ ਲੱਖ ਰੁਪਇਆ ਲੋਕ ਟਾਇਲ ਵਾਸਤੇ ਮਿਲਿਆ। ਸਾਡਾ ਵਿਚਾਰ ਹੈ ਸਭ ਤੋਂ ਪਹਿਲਾਂ ਆਲੇ ਦੁਆਲੇ ਫਿਰਨੀ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਈਡਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਫੁੱਟ ਜਿੰਨੀ ਕੁ ਵੀ ਬਣੂਗੀ। ਉਸ ਤੋਂ ਬਾਅਦ ਜਦੋਂ ਪੈਸੇ ਖਤਮ ਹੋ ਗਏ, ਹੋਰ ਲੋਕ ਟਾਇਲ ਦੇ ਪੈਸੇ ਲੈ ਕੇ ਸਾਰੇ ਪਿੰਡ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਇਹ ਫਿਰਨੀ ਤੇ ਪੈ ਰਹੀ ਆ ਹਜੇ?
ਹਾਂਜੀ।
ਠੀਕ ਹੈ, ਧੰਨਵਾਦ। ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਦੇ ਵਿੱਚ।
ਇੱਕ ਸਾਡੀ ਉਸ ਦਿਨ ਕਵਰੇਜ ਕਰਨ ਤੋਂ ਰਹਿ ਗਈ ਸੀ ਗੱਲ।
ਹਾਂਜੀ ਹਾਂਜੀ।
ਆਪਣੇ ਵਿੱਤ ਮੰਤਰ ਮੰਤਰੀ ਸਾਹਿਬ ਦੀ ਕਿਰਪਾ ਨਾਲ ਜਦੋਂ ਪੰਚਾਇਤ ਬਣੀ ਹੈ, ਸਾਡੇ ਪਿੰਡ ਤੋਂ ਉਹਨਾਂ ਨੇ ਚੰਡੀਗੜ੍ਹ ਨੂੰ ਸਪੈਸ਼ਲ ਇੱਕ ਬੱਸ ਚੱਲਦੀ ਕਰਾਈ ਹੈ, ਜਿਹੜੀ ਸਵੇਰੇ ਪੰਜ ਵੱਜ ਕੇ ਚਾਲੀ ਮਿੰਟ ਤੇ ਜਾਂਦੀ ਹੈ ਤੇ ਸ਼ਾਮ ਨੂੰ ਸੱਤ ਵਜੇ ਸਾਡੇ ਪਿੰਡ ਆ ਕੇ ਰੁਕਦੀ ਹੈ ਜੀ। ਅਸੀਂ ਚੀਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਨਗਰ ਨਿਵਾਸੀ ਸਵੇਰੇ ਬਹੁਤ ਵੱਡੀ ਸਹੂਲਤ ਉਹਨਾਂ ਨੇ ਪ੍ਰਦਾਨ ਕੀਤੀ ਹੈ ਜੀ। ਅੱਗੇ ਵਾਸਤੇ ਵੀ ਅਸੀਂ ਇਸ ਰੂਟ ਨੂੰ ਪੱਕਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਵਿੱਤ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਨੂੰ ਪਰਮਾਨੈਂਟ ਰੂਟ ਮਨਜ਼ੂਰ ਕਰਵਾਇਆ ਜਾਵੇ।
ਠੀਕ ਹੈ ਜੀ, ਧੰਨਵਾਦ। ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਪਿੰਡ ਸੰਗਤੀਵਾਲਾ ਤੋਂ, ਜੋ ਕਿ ਵਿਕਾਸ ਕਾਰਜ ਚੱਲ ਰਹੇ ਨੇਗੇ, ਜੋ ਫਿਰਨੀ ਦੇ ਉੱਪਰ ਲੋਕ ਟਾਇਲ ਪਾਈ ਜਾ ਰਹੀ ਹੈਗੀ ਤੇ ਸਰਪੰਚ ਸਾਹਿਬ ਦਾ ਕਹਿਣਾ ਵੀ ਧੁਰ ਤੱਕ ਇਹ ਪੈਣੀ ਆ। ਬਣੇ ਰੋ ਜਸ ਤਰਨ ਖਾਲਸਾ ਪੇਜ ਤੇ, ਵੀਡੀਓ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।